ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ, ਮੇਰੇ ਤਲਵਾਰ ਕੇਸ ਕੂਸ ਖਿੱਚ ਕੇ ਇੱਦਾਂ ਮੈਨੂੰ ਵਾਹਵਾ ਧੂਹਿਆ ਧਾਇਆ ਪੁਲਿਸ ਨੇ, ਮੇਰੇ ਕੇਸਾਂ ਦੀ ਬੇਅਦਬੀ ਕੀਤੀ। ਹਾਂਜੀ, ਆਉਂਦਿਆਂ ਡਾਂਗਾਂ ਮਾਰਨ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਵੂਲ ਖਿੱਚ ਕੇ ਇੱਦਾਂ ਵਾਹਵਾ ਧੂ ਧਾ ਕੇ ਗੱਡੀ 'ਚ ਸੁੱਟ ਕੇ ਇੱਦਾਂ ਸਿੱਧਾ ਕਰਕੇ ਲੈ ਗਏ।
ਮੇਰੇ ਚਾਕੂ ਮਾਰੇ ਢਿੱਡ 'ਚ। ਫੇਰ ਇਹ ਬੋਲਦਾ, ਇਹ ਨਹੀਂ ਬੋਲਦਾ ਭਰਾਵਾ।
ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ।
ਬਸ ਕਰ, ਬਸ ਕਰੋ, ਬਸ ਕਰੋ।
ਪੰਜਾਬ ਨਗਾਰਾ ਦੇ ਦਰਸ਼ਕਾਂ ਨੂੰ ਜੀ ਆਇਆਂ, ਸਤਿ ਸ੍ਰੀ ਅਕਾਲ। ਦੋਸਤੋ, ਅੱਜ ਗੱਲ ਕਰਾਂਗੇ ਕਾਨੂੰਨ ਦੇ ਰਾਜ ਦੀ। ਇਹ ਕਿੰਨਾਂ ਦੇਸ਼ਾਂ ਵੱਲੋਂ ਕਾਨੂੰਨ ਦੇ ਰਾਜ ਦਾ ਦਾਅਵਾ ਕੀਤਾ ਜਾਂਦਾ ਹੈ ਤੇ ਭਾਰਤ ਵੈਸਟ ਕੰਟਰੀਆਂ ਦੇ ਮੁਕਾਬਲੇ ਅੱਜ ਕਾਨੂੰਨ ਦੇ ਰਾਜ ਵਿੱਚ ਕਿੱਥੇ ਖੜਾ, ਜਿਹੜੀਆਂ ਭਾਰਤ ਦੀਆਂ ਪੁਲਿਸ ਫੋਰਸਾਂ ਹੈਗੀਆਂ ਨੇ ਉਹ ਕਿਵੇਂ, ਉਹਨਾਂ ਦੀ ਮਾਨਸਿਕਤਾ ਜਿਹੜੀ ਆਮ ਨਾਗਰਿਕਾਂ ਨੂੰ ਕਿਸੇ ਵੀ ਛੋਟੇ-ਮੋਟੇ ਝਗੜੇ ਡੀਲ ਕਰਨ ਲੱਗਿਆਂ ਕਿਵੇਂ ਕੰਮ ਕਰਦੀ ਆ, ਉਹਨਾਂ ਦੇ ਦਿਮਾਗਾਂ ਦੇ ਵਿੱਚ ਸੁਪਰਮੇਸੀ ਹੈਗੀ ਆ ਜਾਂ ਜਿਹੜੀ ਇੱਕ ਪਾਵਰ ਦਾ ਇੱਕ ਨਸ਼ਾ ਹੈਗਾ ਉਹ ਕਿਵੇਂ ਕੰਮ ਕਰਦਾ। ਇੱਕ ਛੋਟਾ ਜਿਹਾ ਮਾਮਲਾ ਜਿਹੜਾ ਸਾਹਮਣੇ ਆਇਆ, ਮਾਮੂਲੀ ਦੇ ਝਗੜੇ ਦੇ ਵਿੱਚ ਇੱਕ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਆ, ਧਰਮਪ੍ਰੀਤ ਸਿੰਘ ਅਲਾਈਸ ਮੁੱਖ ਮੰਤਰੀ ਦੀ ਕੁੱਟਮਾਰ। ਇਹ ਉਹੀ ਨੌਜਵਾਨ ਆ ਜਿਹੜਾ ਟਿਕਟੌਕ ਤੇ ਕਾਫੀ ਮਸ਼ਹੂਰ ਰਿਹਾ ਆ। ਇਹਦੇ ਗਾਣੇ ਕੁਛ ਇੱਕ ਜਿਹੜੇ ਸੀ ਕਾਫੀ ਲੋਕਾਂ ਦੇ ਵਿੱਚ ਮਕਬੂਲ ਹੋਏ ਸੀ। ਹਾਲਾਂਕਿ ਇੱਕ ਵੱਖਰਾ ਵਿਸ਼ਾ ਆ ਕਿ ਬਹੁਤ ਜ਼ਿਆਦਾ ਉਸ ਪਾਸੇ ਮੈਂ ਨਹੀਂ ਜਾਂਦਾ, ਲੇਕਿਨ ਜੇ ਇੱਕ ਆਮ ਨਾਗਰਿਕ ਦੀ ਗੱਲ ਕਰੀਏ ਕਿ 20 ਸਾਲਾ ਨੌਜਵਾਨ ਜਿਹਦਾ ਇੱਕ ਗੁਆਂਢੀ ਦੇ ਨਾਲ ਤਕਰਾਰ ਹੁੰਦਾ ਛੋਟੀ ਜਿਹੀ ਗੱਲ ਤੋਂ, ਤੇ ਗੁਆਂਢੀ ਵੱਲੋਂ ਪੁਲਿਸ ਨੂੰ ਫੋਨ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਆ, ਥੋੜ੍ਹੀ ਬਹੁਤੀ ਕਨਫਰੰਟਿੰਗ ਹੁੰਦੀ ਆ। ਕਨਫਰੰਟਿੰਗ ਤੋਂ ਬਾਅਦ ਉਸ ਨੌਜਵਾਨ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਆ, ਬੁੱਚੜ ਤਰੀਕੇ ਦੇ ਨਾਲ ਬਰੂਟਲੀ ਕੁੱਟਮਾਰ ਕੀਤੀ ਜਾਂਦੀ ਆ। ਸੋ ਵੀਡੀਓ ਦੇ ਵਿੱਚ ਕੀ ਸ਼ੋਅ ਹੋ ਰਿਹਾ? ਵੀਡੀਓ ਵਿੱਚ ਦਿਖਾਈ ਦੇ ਰਿਹਾ ਕਿ ਦੋ ਪੁਲਿਸ ਵਾਲੇ, ਇੱਕ ਨੇ ਉਸ ਨੌਜਵਾਨ ਦੇ ਵਾਲ ਫੜੇ ਹੋਏ ਆ, ਭਾਵ ਦਸਤਾਰ ਉਤਾਰ ਦਿੱਤੀ ਜਾਂਦੀ ਆ, ਤੇ ਦੂਜਾ ਬੁਰੀ ਤਰ੍ਹਾਂ ਇੱਕ ਮੋਟੇ ਡੰਡੇ ਨਾਲ ਉਹਨੂੰ ਕੁੱਟ ਰਿਹਾ ਹੈਗਾ, ਜਿਵੇਂ ਕਿਸੇ ਕੋਈ ਬਹੁਤ ਵੱਡਾ ਕ੍ਰਿਮੀਨਲ ਹੁੰਦਾ, ਭਾਵ ਕੋਈ ਫੜਿਆ ਨਾ ਜਾ ਰਿਹਾ ਹੋਵੇ ਜਾਂ ਬਹੁਤ ਵੱਡਾ ਅਪਰਾਧੀ ਹੋਵੇ। ਸਵਾਲ ਪੈਦਾ ਹੁੰਦਾ ਕਿ ਕੀ ਉਹ ਨੌਜਵਾਨ ਕੋਲ ਕੋਈ ਹਥਿਆਰ ਸੀਗਾ? ਕੀ ਉਸ ਨੌਜਵਾਨ ਕੋਲ ਇੱਦਾਂ ਦਾ ਮਾਰੂ ਹਥਿਆਰ ਸੀਗਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਆਮ ਇੱਕ ਛੋਟੇ ਮੋਟੇ ਜੇ ਕਿਰਪਾਨ ਹੈਗੀ ਸੀ, ਉਹਨੇ ਕੱਢੀ ਸੀ, ਤਾਂ ਉਸ ਲੈਵਲ ਤੇ ਉਹਨਾਂ ਨੂੰ ਡੀਲ ਕੀਤਾ ਜਾ ਸਕਦਾ ਸੀਗਾ। ਲੇਕਿਨ ਪੁਲਿਸ ਵੱਲੋਂ ਜਿਸ ਤਰ੍ਹਾਂ ਬੁਰੀ ਤਰ੍ਹਾਂ ਉਹਦੀ ਕੁੱਟਮਾਰ ਕੀਤੀ ਜਾ ਰਹੀ ਹੈ, ਜਿਹੜਾ ਕਾਨੂੰਨ ਦਾ ਰਾਜ ਆ ਇੱਥੋਂ ਦਿਖਾਈ ਦਿੰਦਾ ਕਿ ਕੀ ਕਾਨੂੰਨ ਜਾਂ ਰੂਲ ਆਫ ਲਾਅ ਦੀ ਗੱਲ ਦੇ ਸੰਵਿਧਾਨ ਜਿਹੜਾ ਪੁਲਿਸ ਨੂੰ ਕਿਸ ਗੱਲ ਦੀ ਇਜਾਜ਼ਤ ਦਿੰਦਾ ਹੈ। ਪੁਲਿਸ ਦੇ ਸੰਵਿਧਾਨ ਜਿਹੜਾ ਹੈਗਾ ਉਹ ਇਸ ਗੱਲ ਦੀ ਪ੍ਰੋਵੀਜ਼ਨ ਦਿੰਦਾ ਹੈ ਕਿ ਪੁਲਿਸ ਮੌਕੇ ਤੇ ਜਾ ਸਕਦੀ ਆ, ਸਥਿਤੀ ਨੂੰ ਦੇਖ ਸਕਦੀ ਆ ਤੇ ਛੋਟੇ-ਮੋਟੇ ਝਗੜਿਆਂ ਦੇ ਵਿੱਚ ਉੱਥੇ ਮੌਕੇ ਤੇ ਹੀ ਦੋਵਾਂ ਨੂੰ ਸਮਝਾ ਸਕਦੀ ਆ ਤੇ ਉਸ ਝਗੜੇ ਨੂੰ ਖਤਮ ਕਰ ਸਕਦੀ ਆ। ਜੇ ਉਹਨਾਂ ਨੂੰ ਲੱਗਦਾ ਕਿ ਕੋਈ ਵੀ ਵਿਅਕਤੀ ਜਿਹੜਾ ਖਤਰਾ ਹੈਗਾ ਤੇ ਉਹਦੀ ਗ੍ਰਿਫਤਾਰੀ ਪਾਈ ਜਾ ਸਕਦੀ, ਟੈਂਪਰੇਰੀ ਤੌਰ ਤੇ ਉਹਨੂੰ ਥਾਣੇ ਬੁਲਾਇਆ ਜਾ ਸਕਦਾ, ਪੁੱਛਤਾਛ ਕੀਤੀ ਜਾ ਸਕਦੀ ਆ। ਜੇ ਕੋਈ ਵਿਟਨੈਸ ਹੁੰਦੇ ਆ, ਸੀਰੀਅਸ ਇਲਜ਼ਾਮ ਹੁੰਦੇ ਆ, ਤਾਂ ਫਿਰ ਪਰਚਾ ਦਰਜ ਕੀਤਾ ਜਾ ਸਕਦਾ। ਪਰ ਉਹ ਤੋਂ ਪਹਿਲਾਂ, ਉਹ ਤੋਂ ਬਾਅਦ ਪੁਲਿਸ ਨੂੰ ਬਕਾਇਦਾ ਪੁਲਿਸ ਰਿਮਾਂਡ ਲੈਣਾ ਪੈਂਦਾ ਕੋਰਟ ਵਿੱਚ ਜਾ ਕੇ, ਤੇ ਫਿਰ ਜਾ ਕੇ ਉਹਦੀ ਪੁੱਛਤਾਛ ਹੁੰਦੀ ਆ। ਕੁੱਟਮਾਰ ਦਾ ਮਤਲਬ ਸੰਵਿਧਾਨ ਦੇ ਵਿੱਚ ਤੇ ਨਹੀਂ ਹੈਗਾ, ਪਰ ਜੋ ਵੀ ਉੱਥੇ ਹੁਣ ਤੱਕ ਵਾਪਰਿਆ ਪੁਲਿਸ ਫੋਰਸਾਂ ਵੱਲੋਂ, ਉਹ ਸੰਵਿਧਾਨ ਤੋਂ ਬਾਹਰੀ ਗੱਲ ਸੀ। ਸੋ ਮੇਰੇ ਕਹਿਣ ਤੋਂ ਭਾਵ ਆ ਕਿ ਇੱਕ ਨੌਜਵਾਨ ਦੀ ਤੁਸੀਂ ਬੁਰੀ ਤਰ੍ਹਾਂ ਕੁੱਟਮਾਰ ਕਰ ਰਹੇ ਹੋ, ਸਿਰ ਤੇ ਤੁਹਾਡੇ ਵੀ ਦਸਤਾਰ ਹੈ, ਉਹਦੀ ਦਸਤਾਰ ਤੁਸੀਂ ਉਤਾਰ ਦਿੱਤੀ ਹੋਈ ਆ, ਇੱਕ ਮੋਟੇ ਡੰਡੇ ਨਾਲ ਕੁੱਟ ਰਹੇ ਹੋ। ਤੇ ਜਿਹੜਾ ਅੱਜ ਫਿਰ ਜਿਸ ਗੱਲ ਦਾ ਦਾਅਵਾ ਭਾਰਤ ਪੰਜਾਬ ਵਿੱਚ ਕੀਤਾ ਜਾਂਦਾ ਹੈ ਰੂਲ ਆਫ ਲਾਅ the, so West ਕੰਟਰੀਆਂ ਦੇ ਮੁਕਾਬਲੇ ਕਿਵੇਂ ਕੰਪੈਰੀਜ਼ਨ ਆਪਾਂ ਕਰਾਂਗੇ? ਦੂਜੇ ਪਾਸੇ ਜਿਹੜੇ ਵੈਸਟ ਕੰਟਰੀਆਂ ਨੇ, ਵੱਡੀਆਂ ਕੰਟਰੀਆਂ ਜਿਹੜੀਆਂ ਡੈਮੋਕ੍ਰੇਸੀ ਦੇ ਵਿੱਚ ਜਿਨ੍ਹਾਂ 'ਚ ਐਗਜ਼ਿਸਟ ਕਰਦੀ ਆ ਰੀਅਲੀ, ਉੱਥੇ ਆਪਣੇ ਨਾਗਰਿਕ ਨੂੰ ਇਸ ਤਰ੍ਹਾਂ ਡੀਲ ਕੀਤਾ ਜਾਂਦਾ ਕਿ ਪੁਲਿਸ ਭਾਵੇਂ ਜਿੰਨੇ ਮਰਜ਼ੀ ਸੀਰੀਅਸ ਇਲਜ਼ਾਮ ਹੁੰਦੇ ਆ, ਉਹ ਉਹਨਾਂ ਨੂੰ ਸ਼੍ਰੀਮਾਨ ਕਹਿ ਕੇ ਬੁਲਾਉਂਦੀ ਆ। ਜੇ ਉਹ ਗ੍ਰਿਫਤਾਰ ਨਹੀਂ ਵੀ ਹੁੰਦਾ ਤਾਂ ਉਹਨੂੰ ਗ੍ਰਿਫਤਾਰ ਜ਼ਰੂਰ ਕੀਤਾ ਜਾਂਦਾ, ਲੇਕਿਨ ਕੁੱਟਮਾਰ ਦਾ ਕੋਈ ਕਿਤੇ ਤੁਹਾਨੂੰ ਵੀਡੀਓ ਕਿਸੇ ਬਾਹਰਲੇ ਪੁਲਿਸ ਫੋਰਸਾਂ ਵਿੱਚ ਦਿਖਾਈ ਨਹੀਂ ਦਿੰਦੀ। ਉਹਦਾ ਕਾਰਨ ਇੱਕ ਹੀ ਆ ਕਿ ਉਹ ਪ੍ਰੋਪਰ ਕਾਨੂੰਨ ਨੂੰ ਫਾਲੋ ਕਰਦੀ ਆ, ਜਿਹੜਾ ਕਨਸਟੀਟਿਊਸ਼ਨ ਚਾਰਟਰ ਹੈਗੀ ਆ ਉਹਨੂੰ ਫਾਲੋ ਕਰਦੀ ਆ। ਸੋ ਭਾਰਤ ਦੇ ਵਿੱਚ ਇੱਕ ਵੱਡਾ ਵਿਵਾਦ ਹੁਣ ਤੱਕ ਵੀ ਰਿਹਾ ਕਿ ਜਿਹੜੀਆਂ ਉੱਥੇ ਪੁਲਿਸ ਫੋਰਸਾਂ ਹੈਗੀਆਂ ਨੇ, ਉਹ ਆਮ ਨਾਗਰਿਕਾਂ ਦੇ ਜਿਹੜੇ ਹੱਕ ਹੈਗੇ ਆ ਉਹਨਾਂ ਨੂੰ ਮਹਿਫੂਜ਼ ਕਰਨ ਦੀ ਬਜਾਏ, ਭਾਵ ਉਹਨਾਂ ਦੀ ਰੱਖਿਆ ਕਰਨ ਦੀ ਬਜਾਏ, ਖੁਦ ਉਹਨਾਂ ਤੇ ਹਮਲਾ ਇਦਾਂ ਕਰਦੀਆਂ ਹੈਗੀਆਂ, ਉਹਨਾਂ ਨੂੰ ਮੋਲੈਸਟ ਕਰਦੀਆਂ, ਭਾਵ ਉਹਨਾਂ ਦੀ ਪਬਲਿਕ ਵਿੱਚ ਬੇਇੱਜ਼ਤੀ ਕਰਦੀਆਂ ਨੇ। ਸੋ ਪੰਜਾਬ ਦੀ ਧਰਤੀ ਤੇ ਦੋ ਪੁਆਇੰਟ ਇਸ ਗੱਲ ਦੇ ਘਟਨਾ ਦੇ ਹੈਗੇ ਆ ਕਿ ਕਿਵੇਂ ਇੱਕ ਨੌਜਵਾਨ ਦੀ ਸ਼ਰੇਆਮ ਦਸਤਾਰ ਲਾਹੀ ਜਾਂਦੀ ਆ। ਜੇ ਉਹਦੇ ਵੱਲੋਂ ਕੋਈ ਕਨਫਰੰਟਿੰਗ ਕੀਤੀ ਗਈ ਸੀ ਤਾਂ ਪੁਲਿਸ ਹੋਰ ਬੁਲਾ ਕੇ ਉਹਨੂੰ ਕਾਬੂ ਕਰਕੇ ਗ੍ਰਿਫਤਾਰ ਕੀਤਾ ਜਾ ਸਕਦਾ ਸੀ ਪ੍ਰੋਪਰ, ਲੇਕਿਨ ਇਦਾਂ ਨਹੀਂ ਹੋਇਆ। ਮੌਕੇ ਤੇ ਕੁਝ ਲੋਕ ਵੀ ਉੱਥੇ ਦੇਖ ਰਹੇ ਆ। ਇਹ ਦੂਜੇ ਪਾਸੇ ਦੀ ਮਾਨਸਿਕਤਾ ਕਿ ਉਹਨੂੰ ਛਡਾ ਕੋਈ ਨਹੀਂ ਰਿਹਾ, ਇੰਨੀ ਵੱਡੀ ਪੱਧਰ ਤੇ ਕੁੱਟਮਾਰ ਕੀਤੀ ਜਾ ਰਹੀ ਆ। ਦੂਜੇ ਪਾਸੇ ਕੰਪੈਰੀਜ਼ਨ ਅੱਜ ਜੇ ਕੀਤਾ ਜਾਂਦਾ ਤੇ ਵੱਡੇ ਮਾਮਲੇ 'ਚ ਭਾਰਤ ਇਸ ਗੱਲ ਦੀ ਦਾਅਵਾ ਕਰਦਾ ਹੈਗਾ ਰੂਲ ਆਫ ਲਾਅ ਦੀ। ਹਾਲਾਂਕਿ ਅਸੀਂ ਇਸ ਗੱਲ ਦੀ ਕਾਮਨਾ ਕਰਦੇ ਹਾਂ ਕਿ ਉੱਥੇ ਜਿਹੜੀ ਬਹਾਲੀ ਆ ਇਹਨਾਂ ਗੱਲਾਂ ਦੀ ਹੋਣੀ ਚਾਹੀਦੀ, ਜਿਹੜੇ ਪੁਲਿਸ ਫੋਰਸਾਂ ਉਹਨਾਂ ਨੂੰ ਸੰਵਿਧਾਨ ਦੀ ਗੱਲ ਜਿਹੜੀ ਉਹ ਕਰਨੀ ਚਾਹੀਦੀ ਆ, ਕਿਉਂਕਿ ਜਦੋਂ ਵੀ ਪੁਲਿਸ ਫੋਰਸਾਂ ਕਿਸੇ ਆਮ ਨਾਗਰਿਕ, ਖਾਸ ਕਰਕੇ ਇਦਾਂ ਦੇ ਨੌਜਵਾਨ ਜਿਹੜਾ ਸੀ ਛੋਟੀ ਉਮਰ ਦੇ ਵਿੱਚ, ਇਦਾਂ ਦੇ ਨੌਜਵਾਨ ਦਾ ਬਲ ਪ੍ਰਯੋਗ ਕਰਦੀ ਉਹਦੇ ਤੇ, ਉਹਦੇ ਨਾਲ ਟੌਰਚਰ ਕਰਦੀ ਆ, ਤਾਂ ਫਿਰ ਇਹੋ ਜਿਹੇ ਨੌਜਵਾਨ ਬਾਅਦ ਚ ਕੋਈ ਗੈਂਗਸਟਰ ਬਣ ਜਾਂਦਾ ਜਾਂ ਕੋਈ ਗਲਤ ਰਾਹ ਤੇ ਚੱਲ ਪੈਂਦਾ, ਤਾਂ ਫਿਰ ਪੁਲਿਸ ਉਸੇ ਨੌਜਵਾਨ ਦਾ ਸ਼ਿਕਾਰ ਵੀ ਖੇਡਦੀ ਆ, ਭਾਵ ਉਹਦੇ ਪੁਲਿਸ ਮੁਕਾਬਲੇ ਵੀ ਬਣਾਉਂਦੀ ਆ। ਇਹਨਾਂ ਹਾਲਤਾਂ ਜਿਹੜੀ ਜ਼ਿੰਮੇਵਾਰੀ ਬਣਦੀ ਆ ਉਹ ਸਿਸਟਮ ਦੀ ਬਣਦੀ ਹੁੰਦੀ ਹੈ ਕਿ ਸਿਸਟਮ ਕਿਵੇਂ ਡੀਲ ਕਰਦਾ ਇਹਨਾਂ ਮਾਮਲਿਆਂ ਨੂੰ, ਭਾਵ ਛੋਟੇ-ਮੋਟੇ ਝਗੜਿਆਂ ਦੇ ਵਿੱਚ ਆਮ ਨਾਗਰਿਕ ਦੀ ਕਿੱਦਾਂ ਰੱਖਿਆ ਕੀਤੀ ਜਾਂਦੀ ਹੈ, ਉਹਨੂੰ ਕਿਵੇਂ ਡੀਲ ਕੀਤਾ ਜਾਂਦਾ ਆ। ਇੱਕ ਵੱਡਾ ਸਵਾਲ ਜਿਹੜਾ ਸਰੋਤਿਆਂ ਵਾਸਤੇ ਵੀ ਆ ਕਿ ਦੱਸਿਆ ਜਾਵੇ ਕਿ ਕਿਵੇਂ ਉਸ ਨੌਜਵਾਨ ਦੀ ਕੁੱਟਮਾਰ ਜਿਹੜੀ ਸ਼ਰੇਆਮ, ਸੰਵਿਧਾਨ ਕਿੱਥੇ ਰਹਿ ਗਿਆ ਤੇ ਲੇਕਿਨ ਕਾਨੂੰਨ ਦੀਆਂ ਦਰਾਂ ਤੋਂ ਪਾਸੇ ਜਾ ਕੇ, ਕਾਨੂੰਨ ਦੇ ਲਹਿਜੇ ਤੋਂ ਪਾਸੇ ਜਾ ਕੇ ਨੌਜਵਾਨ ਦੀ ਕੁੱਟਮਾਰ ਇੰਨੀ ਜਿਹੜੀ ਕੀਤੀ ਗਈ ਆ, ਇਹ ਕਿੰਨੀ ਕੁ ਜਾਇਜ਼ ਹੈਗੀ ਆ? ਇਹਦੇ ਉੱਪਰ ਜਿਹੜਾ ਉੱਥੋਂ ਦੇ ਪੋਲੀਟੀਸ਼ਨ ਹੈਗੇ ਆ, ਨੇਤਾ ਹੈਗੇ ਆ, ਆਗੂ ਹੈਗੇ ਆ, ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਹੋਣੀ ਹੈਗੇ, ਜਿਹੜੇ ਦਾਅਵੇ ਕਰਦੇ ਸੀ ਕਿ ਨਵੀਂ ਚੇਂਜ ਲਿਆਉਣੀ ਅਸੀਂ ਪੰਜਾਬ ਦੇ ਵਿੱਚ, ਉਹਨਾਂ ਨੂੰ ਵੀ ਆਪਣਾ ਜਵਾਬ ਜ਼ਰੂਰ ਦੇਣਾ ਚਾਹੀਦਾ। ਹਾਲਾਂਕਿ ਦੋ ਪੁਲਿਸ ਮੁਲਾਜ਼ਮ ਸਸਪੈਂਡ ਜ਼ਰੂਰ ਹੋਏ ਆ, ਪਰ ਇਸ ਘਟਨਾ ਨੂੰ ਕਿੰਨੀ ਕੁ ਸੀਰੀਅਸ ਲਿਆ ਜਾਂਦਾ ਪੰਜਾਬ ਦੇ ਵਿੱਚ, ਇਹ ਆਉਣ ਵਾਲਾ ਸਮਾਂ ਦੱਸੂਗਾ। ਤਦ ਤੱਕ ਲਈ ਸਤਿ ਸ੍ਰੀ ਅਕਾਲ।